ਤਾਂ ਇਹਦੇ ਨਾਲ ਸਭ ਤੋਂ ਵੱਡਾ ਹੱਲਾ ਜਿਹੜਾ ਵਾ 80 ਕਰੋੜ ਲੋਕਾਂ ਤੇ ਆ, ਜਿਹੜੇ ਲੋਕ ਮਤਲਬ ਮਹਿੰਗਾ ਰਾਸ਼ਨ ਖਰੀਦ ਨਹੀਂ ਸਕਦੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਮਤਲਬ ਜਿਹੜੇ ਲੋਕ ਸਵੇਰ ਤੋਂ ਦਿਹਾੜੀ ਕਰਨ ਚਲੇ ਜਾਂਦੇ ਆ ਕਿ ਉਹਨਾਂ ਨੇ ਸ਼ਾਮ ਦਾ ਗੁਜ਼ਾਰਾ ਕਰਨਾ ਹੁੰਦਾ ਨਾ। ਜਿਹੜੀ ਪ੍ਰਾਈਵੇਟ ਮੰਡੀ ਆ, ਉਹਨੂੰ ਸਰਕਾਰੀ ਮੰਡੀ ਦੇ ਬਰਾਬਰ ਖੋਲ੍ਹਣਾ, ਜਾਣੀ ਕਿ ਹੁਣ ਪੰਜਾਬ ਦੇ ਵਿੱਚ APMC market ਚੱਲ ਰਹੀ ਆ, ਤਾਂ ਉਹਦੇ ਬਰਾਬਰ ਇਹਨਾਂ ਨੇ ਕਿਹਾ ਵੀ ਅਸੀਂ ਟ੍ਰਿਪਲ ਪੀ ਦੀ ਨੀਤੀ ਦੇ ਤਹਿਤ, ਜਿਹਦੇ ਵਿੱਚ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਆਉਂਦੀ ਆ, ਉਹਦੇ ਤਹਿਤ ਅਸੀਂ ਜਿਹੜੀ ਪ੍ਰਾਈਵੇਟ ਮੰਡੀ ਆ ਉਹ ਖੋਲ੍ਹੀ ਜਾਊਗੀ। ਹੁਣ ਜਦੋਂ ਇਹ ਫੰਡ ਹੀ ਨਹੀਂ ਰਹੂਗਾ, ਮੰਡੀ ਨਹੀਂ ਰਹੇਗੀ ਪ੍ਰਾਈਵੇਟ, ਹੈ ਨਾ, ਸੌਰੀ, ਪ੍ਰਾਈਵੇਟ ਆਏਗੀ, ਤਾਂ ਇਹਦੇ ਨਾਲ ਇੱਕ ਤਾਂ ਇਹ ਸਾਰਾ ਫੰਡ ਉੱਡੂਗਾ, ਇਹਦੇ ਨਾਲ ਸਾਰੀ ਜਿਹੜੀ ਸਾਡੀ ਇਹ ਸਰਕਾਰੀ ਮੰਡੀ ਆ ਉਹ ਖਤਮ ਹੋ ਜੂਗੀ ਤੇ ਪ੍ਰਾਈਵੇਟ ਜਿਹੜਾ ਉਹ ਸ਼ੁਰੂ ਹੋ ਜੂਗਾ। ਆਨਲਾਈਨ ਰਿਕਾਰਡ ਅਗਲੇ ਦਾ ਪਾਤਾ ਤੁਸੀਂ ਚੱਕ ਕੇ, ਤਾਂ ਉਹਨੂੰ ਉਹ ਫਸਲ ਆ ਜਿਹੜੀ ਕੌਡੀਆਂ ਦੇ ਭਾਅ ਵੇਚਣੀ ਪਏਗੀ, ਜਿਹਦੇ 'ਚ ਉਹਦਾ ਸਭ ਤੋਂ ਵੱਡਾ ਨੁਕਸਾਨ ਇਹੀ ਆ ਉਹਦੇ ਵਿੱਚ। ਤੁਸੀਂ ਮੋਗੇ ਦਾ ਲਾਇਸੈਂਸ ਬਣਾਇਆ ਹੋਇਆ, ਤੁਸੀਂ ਭਾਵੇਂ ਕੇਰਲਾ 'ਚ ਜਾ ਕੇ ਖਰੀਦ ਕਰ ਲਓ, ਤੁਸੀਂ ਭਾਵੇਂ ਮਹਾਰਾਸ਼ਟਰ 'ਚ ਕਰ ਲਓ, ਤੇ ਇਹਦੇ ਨਾਲ ਫਾਇਦਾ ਉਹਨਾਂ ਨੂੰ ਇਹ ਹੋਏਗਾ ਖਰੀਦਦਾਰ ਨੂੰ ਕਿ ਜਿੱਥੇ MSP ਨਹੀਂ ਹੈਗੀ, ਜਿੱਥੇ ਫਸਲ ਦਾ ਘੱਟ ਰੇਟ ਆ, ਸਸਤਾ ਮਿਲੂ, ਅਗਲਾ ਉੱਥੋਂ ਜਾ ਕੇ ਖਰੀਦੂਗਾ, ਨਾ ਕਿ ਉੱਥੋਂ ਖਰੀਦੂ ਜਿੱਥੇ MSP ਤੇ ਉਹਨੂੰ ਖਰੀਦਣਾ ਪਊਗਾ ਨਾ। ਤੇ ਇਸ ਕਰਕੇ ਇਹ ਸਿੱਧਾ ਸਿੱਧਾ ਇਹ ਆ ਕਿ ਜਿੰਨਾ ਮਤਲਬ ਇਹ ਮੰਡੀਕਰਨ ਦੀ ਨੀਤੀ ਲੈ ਕੇ ਆਏ ਆ, ਸਾਰੀ ਦੀ ਸਾਰੀ ਇਹ ਕਾਰਪੋਰੇਟ ਦੇ ਪੱਖ 'ਚ ਲੈ ਕੇ ਆਏ।
ਮਜ਼ਦੂਰ ਤਬਕਾ ਵੱਡੇ ਪੱਧਰ ਦੇ ਉੱਤੇ ਮੰਡੀ ਦੇ ਉੱਤੇ ਨਿਰਭਰ ਆ, ਛੋਟਾ ਆੜ੍ਹਤੀਆ ਮੰਡੀ ਦੇ ਉੱਤੇ ਨਿਰਭਰ ਆ, ਜਾਂ ਹੋਰ ਡਰਾਈਵਰ ਭਾਈਚਾਰਾ ਉਹ ਮੰਡੀ ਦੇ ਉੱਤੇ ਨਿਰਭਰ ਆ, ਸਾਰੇ ਤਬਕੇ ਨਿਰਭਰ ਆ, ਉਹਨਾਂ ਦਾ ਕਿਸ ਤਰੀਕੇ ਨਾਲ ਨੁਕਸਾਨ? ਜਿੱਥੇ ਸਾਡੇ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਆਪਣੀਆਂ ਸਮੱਸਿਆਵਾਂ ਤੇ ਉੱਥੇ ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਤੋਂ ਆ ਜਿਹੜਾ, ਕਿਉਂਕਿ ਦਿੱਲੀ ਦੀਆਂ ਬਰੂਹਾਂ ਤੋਂ ਕਿਸਾਨਾਂ ਨੇ ਕਿਸਾਨ ਅੰਦੋਲਨ ਜਿੱਤਿਆ, ਪਰ ਬਾਅਦ ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਆਪਾਂ ਦੇਖ ਰਹੇ ਹੈਗੇ ਆ ਫੁੱਟ ਪਈ, ਦਰਾਰ ਪਈ, ਤੇ ਮੀਡੀਆ ਵੀ ਇਸ ਸਮੇਂ ਅਜਿਹੀ ਭੂਮਿਕਾ ਨਿਭਾ ਰਿਹਾ ਵੱਡੇ ਪੱਧਰ ਦੇ ਉੱਤੇ ਕਿ ਉਸ ਫੁੱਟ ਨੂੰ ਆ ਜਿਹੜਾ ਉਹ ਹੋਰ ਡੂੰਘੀ ਕਰ ਰਿਹਾ ਹੈਗਾ। ਪਰ ਕਿਤੇ ਨਾ ਕਿਤੇ ਅੱਜ ਜ਼ਰੂਰਤ ਇਹ ਹੈਗੀ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਕੀ ਹੈਗੀਆਂ, ਸਰਕਾਰ ਵੱਲੋਂ ਕੀ ਕੀ ਚੈਲੰਜਸ ਆ ਜਿਹੜੇ ਉਹ ਦਿੱਤੇ ਜਾ ਰਹੇ ਆ, ਉਹਨਾਂ ਦਾ ਏਕਤਾ ਦੇ ਨਾਲ ਟਾਕਰਾ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ। ਮੀਡੀਆ ਦੀ ਵੀ ਇੱਥੇ ਆ ਜਿਹੜੀ ਉਹ ਅਹਿਮ ਭੂਮਿਕਾ ਬਣਦੀ ਹੈਗੀ ਆ। ਸਾਡੀ ਕੋਸ਼ਿਸ਼ ਹਮੇਸ਼ਾ ਇਹ ਰਹੀ ਹੈਗੀ ਆ ਕਿ ਪਿਛਲੇ ਸਮੇਂ ਤੋਂ ਦੌਰਾਨ ਆ ਜਿਹੜਾ ਹੁਣ ਤੀਕ ਆ ਜਿਹੜਾ ਉਹ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਬੇਵਜ੍ਹਾ ਵਿਵਾਦਿਤ ਖਬਰਾਂ ਦੀ ਬਜਾਏ। ਇਸ ਕਰਕੇ ਵੱਖ-ਵੱਖ ਥਾਵਾਂ ਤੋਂ ਰਿਪੋਰਟਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਆ। ਅੱਜ ਕਿਸਾਨ ਮਹਾਪੰਚਾਇਤ ਮੋਗੇ ਦਾਣਾ ਮੰਡੀ ਵਿੱਚ ਹੋ ਰਹੀ ਹੈਗੀ ਆ, ਜਿਸ ਦੇ ਵਿੱਚ ਜੋ ਪਿਛਲੇ ਸਮੇਂ ਦੇ ਦੌਰਾਨ ਮੰਡੀਕਰਨ ਦਾ ਜੋ ਖਰੜਾ ਆਇਆ ਸੀ ਖੇਤੀ ਮੰਡੀਕਰਨ ਦਾ, ਉਸ ਨੂੰ ਲੈ ਕੇ ਵਿਸ਼ੇਸ਼ ਤੌਰ ਦੇ ਉੱਤੇ ਮਹਾਪੰਚਾਇਤ ਆ ਜਿਹੜੀ ਉਹ ਹੋ ਰਹੀ ਹੈਗੀ ਆ। ਇਸ ਮੰਡੀਕਰਨ ਦੇ ਖਰੜੇ ਦੇ ਵਿੱਚ ਹੈ ਕੀ ਆ, ਇਸ ਦਾ ਕਿਸਾਨ ਆ ਜਿਹੜਾ ਉਹ ਵਿਰੋਧ ਕਿਉਂ ਕਰ ਰਹੇ ਹੈਗੇ ਆ, ਸਮੁੱਚੇ ਤਬਕਿਆਂ ਨੂੰ ਇਸ ਦਾ ਵਿਰੋਧ ਕਿਉਂ ਕਰਨਾ ਹੈਗਾ, ਤਮਾਮ ਸਾਡੇ ਸਵਾਲ ਨੇ। ਸਾਡੇ ਨਾਲ ਇਸ ਵੀਡੀਓ ਦੇ ਦੌਰਾਨ ਮੈਡਮ ਹਰਦੀਪ ਕੌਰ ਕੋਟਲਾ ਜੀ ਮੌਜੂਦ ਰਹਿਣਗੇ, ਜੋ ਕਿ ਕਿਰਤੀ ਕਿਸਾਨ ਯੂਨੀਅਨ ਔਰਤ ਵਿੰਗ ਦੇ ਪ੍ਰਧਾਨ ਨੇ। ਸਵਾਗਤ ਹੈ ਜੀ ਪਹਿਲਾਂ ਤਾਂ।
ਧੰਨਵਾਦ ਜੀ।
ਹਰਦੀਪ ਜੀ, ਅੱਜ ਜੋ ਮਹਾਪੰਚਾਇਤ ਹੋ ਰਹੀ ਹੈਗੀ, ਇਸ ਦੇ ਵਿੱਚ ਮੰਡੀਕਰਨ ਬਾਰੇ ਜੋ ਪਿਛਲੇ ਸਮੇਂ ਦੇ ਦੌਰਾਨ ਕੇਂਦਰ ਸਰਕਾਰ ਨਵਾਂ ਖਰੜਾ ਲੈ ਕੇ ਆਈ ਹੈਗੀ ਖੇਤੀ ਮੰਡੀਕਰਨ, ਇਸ ਦਾ ਜਿਹੜਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈਗਾ ਉਹਨਾਂ, ਜਦ ਕਿ ਕੇਂਦਰ ਸਰਕਾਰ ਤੇ ਇਹ ਕਹਿ ਰਹੀ ਕਿ ਇਹਦੇ ਨਾਲ ਆ ਜਿਹੜਾ ਵਪਾਰ ਦੇ ਹੋਰ ਰਸਤੇ ਆ ਜਿਹੜੇ ਉਹ ਖੁੱਲਣਗੇ? ਜੇ ਹੋਰ ਰਸਤੇ ਖੁੱਲ ਰਹੇ ਹੈਗੇ ਆ ਤੇ ਦਿੱਕਤ ਕਿੱਥੇ ਆ?
ਅਸਲ ਦੇ ਵਿੱਚ ਨਾ ਜੀ, ਹੁਣ ਜਿਹੜਾ ਗਵਰਨਮੈਂਟ ਇਹ ਨਾ ਮਤਲਬ ਖੇਤੀ ਮੰਡੀਕਰਨ ਨੀਤੀ ਦਾ ਆਧਾਰ ਬਣਾ ਕੇ ਲੈ ਕੇ ਆਈ ਆ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਹੁਣ ਖੇਤੀ ਦੀ ਜਿਹੜੀ ਪੈਦਾਵਾਰ ਆ ਉਹ ਬਹੁਤ ਹੋ ਰਹੀ ਆ, ਇਸ ਕਰਕੇ ਉਹਦੇ ਮੰਡੀਕਰਨ ਉਹਦਾ ਕਿਵੇਂ ਕੀਤਾ ਜਾਵੇ, ਤਾਂ ਅਸੀਂ ਉਹਦੇ ਲਈ ਇੱਕ ਨੀਤੀ ਲੈ ਕੇ ਆਏ ਆ। ਇਹ ਉਹਦਾ ਉਹਨਾਂ ਨੇ ਆਧਾਰ ਬਣਾਇਆ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਇਹ ਪੈਦਾਵਾਰ ਆ ਇੰਨੀ ਵਧੀਆ ਕਿ 5.2 ਬਿਲੀਅਨ ਡਾਲਰ ਆ ਜਿਹੜਾ ਉਹਦਾ ਅਸੀਂ ਆਯਾਤ ਕੀਤਾ ਹੈਗਾ ਨਾ, ਤਾਂ ਅਸੀਂ ਬਾਹਰ ਭੇਜਿਆ, ਤੇ ਇਸ ਕਰਕੇ ਇਹਦੇ ਮੰਡੀਕਰਨ ਵਾਸਤੇ ਸਾਨੂੰ ਜਿਹੜਾ ਵਾ ਵਧਾਵੇ ਦੇ ਲਈ ਅਸੀਂ ਨਵਾਂ ਇਹ ਜਿਹੜਾ ਨੀਤੀ ਲੈ ਕੇ ਆਏ ਆ, ਜਿਹਦੇ ਚੋਂ ਉਹਨਾਂ ਨੇ ਅਸਲ ਦੇ ਵਿੱਚ ਤਾਂ ਜਿਹੜੇ ਇਹਦੇ ਅੰਦਰ ਖਾਤੇ ਆ ਉਹ ਤਾਂ ਹੈਗਾ ਇਹੀ ਆ ਕਿ ਵੀ ਤਿੰਨਾਂ ਕਾਨੂੰਨਾਂ ਨੂੰ ਉਹਨਾਂ ਨੇ ਇੱਕ ਲਿਫਾਫੇ ਦੇ ਵਿੱਚ ਬੰਦ ਕਰ ਦਿੱਤਾ ਹੈਗਾ। ਤੇ ਜਿਹਦੇ ਵਿੱਚੋਂ ਮਤਲਬ ਮੁੱਖ ਤੌਰ ਤੇ ਤਾਂ ਇਹ ਆ ਵੀ ਜਿਹੜੀ ਪ੍ਰਾਈਵੇਟ ਮੰਡੀ ਆ ਉਹਨੂੰ ਸਰਕਾਰੀ ਮੰਡੀ ਦੇ ਬਰਾਬਰ ਖੋਲ੍ਹਣਾ, ਜਾਣੀ ਕਿ ਹੁਣ ਪੰਜਾਬ ਦੇ ਵਿੱਚ APMC market ਚੱਲ ਰਹੀ ਆ, ਠੀਕ ਹੈ, ਤਾਂ ਉਹਦੇ ਬਰਾਬਰ ਇਹਨਾਂ ਨੇ ਕਿਹਾ ਵੀ ਅਸੀਂ ਟ੍ਰਿਪਲ ਪੀ ਦੀ ਨੀਤੀ ਦੇ ਤਹਿਤ, ਜਿਹਦੇ ਵਿੱਚ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਆਉਂਦੀ ਆ, ਉਹਦੇ ਤਹਿਤ ਅਸੀਂ ਜਿਹੜੀ ਪ੍ਰਾਈਵੇਟ ਮੰਡੀ ਆ ਉਹ ਖੋਲ੍ਹੀ ਜਾਊਗੀ, ਠੀਕ ਹੈ। ਤਾਂ ਹੁਣ ਉਹਦੇ ਵਿੱਚ ਸਵਾਲ ਇਹ ਆ ਵੀ ਜਿਹੜੀ ਸਾਡੀ APMC market ਸੀਗੀ, ਉਹਦੇ ਵਿੱਚ 8.5% ਜਿਹੜਾ ਵਾ ਉਹ ਟੈਕਸ ਲੱਗਦਾ ਹੈਗਾ, ਤਾਂ ਜਿਹੜਾ ਖਰੀਦਦਾਰ ਆ ਉਹ ਦੇਣਾ ਪੈਂਦਾ, ਜਿਹਦੇ ਵਿੱਚੋਂ ਤਿੰਨ ਤਰ੍ਹਾਂ ਦਾ ਮਤਲਬ ਹੁੰਦਾ, ਉਹਦੇ ਵਿੱਚ ਉਹ ਮੰਡੀਕਰਨ ਦਾ ਵੀ ਹੁੰਦਾ, ਆੜ੍ਹਤੀਏ ਦਾ ਵੀ ਹੁੰਦਾ, ਰੂਰਲ ਏਰੀਆ ਫੰਡ ਵੀ ਹੁੰਦਾ ਨਾ, ਜਿਹੜਾ ਕਿ ਪੇਂਡੂ ਵਿਕਾਸ ਫੰਡ ਅਸੀਂ ਕਹਿ ਦਿੰਨੇ ਆ। ਹੁਣ ਜਿਹੜਾ ਇਹ ਪ੍ਰਾਈਵੇਟ ਮੰਡੀ ਦੀ ਜਦੋਂ ਉਹ ਗੱਲ ਕਰਦੇ ਆ, ਤਾਂ ਇਹਦੇ ਵਿੱਚ ਉਹ ਜਿਹੜਾ ਟੈਕਸ 8.5% ਉਹ ਪ੍ਰਾਈਵੇਟ ਮੰਡੀ ਤੇ ਨਹੀਂ ਲੱਗਣਾ, ਜਿਹਦਾ ਸਾਫ਼ ਮਤਲਬ ਇਹ ਆ ਵੀ ਜੇ ਉਹਨਾਂ ਤੇ ਉਹ ਨਹੀਂ ਲੱਗਣਾ ਤਾਂ ਉਹਦੇ ਨਾਲ ਕੀ ਹੋਏਗਾ ਕਿ ਜਿਹੜੀ ਸਰਕਾਰੀ ਮੰਡੀ ਆਪਣੇ ਆਪ ਟੁੱਟੂਗੀ, ਖਰੀਦਦਾਰ ਨੂੰ ਤਾਂ ਫਾਇਦਾ ਇਹਦੇ ਵਿੱਚ, ਕਿਉਂਕਿ ਉਹਨੇ ਕੋਈ ਟੈਕਸ ਨਹੀਂ ਪੇ ਕਰਨਾ, ਹਨਾ। ਹੁਣ ਅੱਜ ਉਹਨੂੰ ਮੰਨ ਲਓ ਵੀ ਜੇ 1000 ਰੁਪਏ ਪਰ ਕੁਇੰਟਲ ਕੋਈ ਉਹ ਫਸਲ ਖਰੀਦ ਰਿਹਾ ਹੈਗਾ, ਤਾਂ ਉਹਦੇ ਪਿੱਛੇ ਉਹਨੂੰ ਮਤਲਬ 100 ਪਿੱਛੇ 85 ਰੁਪਏ ਜਿਹੜੇ ਆ ਉਹਨਾਂ ਨੂੰ 1000 ਪਿੱਛੇ ਦੇਣੇ ਪੈਂਦੇ ਆ। ਤਾਂ ਜਿੱਥੇ ਹੁਣ ਉਹਨਾਂ ਤੇ 8.5 ਟੈਕਸ ਨਹੀਂ ਲੱਗੇਗਾ ਤਾਂ ਉਹਦੇ 85 ਰੁਪਏ ਬਚਦੇ ਆ। ਤੇ ਪ੍ਰਾਈਵੇਟ ਜਿਹੜਾ ਹੈਗਾ ਖਰੀਦਦਾਰ ਆ, ਜਦੋਂ ਉਹ ਫਸਲ ਖਰੀਦੂਗਾ ਤੇ ਉਹ ਕਿਸਾਨ ਨੂੰ ਮਤਲਬ 85 ਰੁਪਏ ਉਹੀ ਵੱਧ ਦੇ ਦਿੰਦਾ ਉਹਦੇ ਰੇਟ ਦੇ ਵਿੱਚ, 1085 ਕਰ ਦਿੰਦਾ ਵਾ, ਤਾਂ ਇਹਦੇ ਨਾਲ ਉਹਨੂੰ ਤਾਂ ਕੋਈ ਨੁਕਸਾਨ ਹੀ ਨਹੀਂ ਹੈਗਾ, ਫਾਇਦਾ ਹੀ ਆ ਉਹਨੂੰ, ਟੈਕਸ ਤੋਂ ਵੀ ਬਚ ਰਿਹਾ ਉਹ। ਪਰ ਇਹਦੇ ਨਾਲ ਜਿਹੜਾ ਨੁਕਸਾਨ ਹੋਣਾ ਉਹ ਰੂਰਲ ਫੰਡ ਨੂੰ ਵੀ ਹੋਣਾ, ਉਹ ਸਰਕਾਰ ਦੀ ਆਮਦਨ ਨੂੰ ਵੀ ਹੋਣਾ, ਕਿਉਂਕਿ ਇਹਦੇ ਵਿੱਚ ਜਿਹੜਾ ਇਹ ਫੰਡ ਸੀਗਾ ਨਾ, ਇੱਕ ਤਾਂ ਪੇਂਡੂ ਵਿਕਾਸ ਫੰਡ ਜਿਹੜਾ ਆਉਂਦਾ ਸੀ, ਜਿਹਦੇ ਨਾਲ ਸਾਡੇ ਪਿੰਡਾਂ ਦੀਆਂ ਸੜਕਾਂ ਬਣਦੀਆਂ, ਗਲੀਆਂ ਨਾਲੀਆਂ ਬਣਦੀਆਂ, ਪਿੰਡਾਂ ਦੇ ਵਿਕਾਸ ਲਈ ਵਰਤਿਆ ਜਾਂਦਾ ਸੀਗਾ। ਉਹਦੇ 'ਚ ਜਿਹੜਾ 2.5% ਆ ਆੜ੍ਹਤੀਆਂ ਦਾ ਹੈਗਾ ਤੇ ਜਿਹਦੇ 'ਚੋਂ 3% ਜਿਹੜਾ ਵਾ ਉਹ ਮੰਡੀ ਦੇ ਵਿਕਾਸ ਦੇ ਲਈ ਲਾਇਆ ਜਾਂਦਾ ਕਿ ਕੋਈ ਸ਼ੈੱਡ ਬਣਾਉਣਾ, ਕੋਈ ਹੋਰ ਡਿਵੈਲਪਮੈਂਟ ਕਰਨੀ ਆ ਮੰਡੀ ਦੇ ਵਿੱਚ, ਤਾਂ ਉਹਦੇ ਤੇ ਉਹ ਖਰਚ ਕੀਤਾ ਜਾਂਦਾ ਸੀਗਾ। ਤੇ ਇਸ ਤੋਂ ਇਲਾਵਾ ਜਿਹੜੀ ਮਾਰਕੀਟ ਕਮੇਟੀ ਦੀ ਫੀਸ ਆ, ਉਹਦੇ ਚੋਂ ਜੇ ਕੋਈ ਕਿਸੇ ਕਿਸਾਨ ਦੇ ਨਾਲ ਖੇਤ ਮਤਲਬ ਵੇਚਣ ਸਮੇਂ ਕੋਈ ਹਾਦਸਾ ਵਾਪਰ ਜਾਂਦਾ ਨਾ, ਕੋਈ ਵੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਤਾਂ ਸਰਕਾਰ ਉਸ ਕਮੇਟੀ ਦੇ ਵਿੱਚੋਂ, ਉਸ ਫੰਡ ਦੇ ਵਿੱਚੋਂ ਮਤਲਬ ਕਿਸਾਨ ਦੀ ਸਹਾਇਤਾ ਕਰਦੀ ਸੀਗੀ, ਤਾਂ ਉਹਨੂੰ ਆਰਥਿਕ ਸਹਾਇਤਾ ਦਿੱਤੀ ਜਾ ਸਕਦੀ ਸੀ। ਹੁਣ ਜਦੋਂ ਇਹ ਫੰਡ ਹੀ ਨਹੀਂ ਰਹੂਗਾ, ਮੰਡੀ ਨਹੀਂ ਰਹੇਗੀ ਪ੍ਰਾਈਵੇਟ ਹੈ ਨਾ, ਸੌਰੀ, ਪ੍ਰਾਈਵੇਟ ਆਏਗੀ, ਤਾਂ ਇਹਦੇ ਨਾਲ ਇੱਕ ਤਾਂ ਇਹ ਸਾਰਾ ਫੰਡ ਉੱਡੂਗਾ। ਤੀਜਾ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਮਤਲਬ ਕਈ ਥਾਵਾਂ ਤੇ ਮਤਲਬ ਕਿਸਾਨ ਜਿਹੜਾ ਕਿਤੇ ਵੀ ਜਾ ਕੇ ਜਿਹੜਾ ਉਹ ਵੇਚ ਸਕਦਾ ਹੈਗਾ ਹਨਾ, ਕਿ ਉਹਦੇ ਖੇਤ ਤੋਂ ਜਿਹੜੀ ਮਤਲਬ ਉਹਦੇ ਗੇਟ ਤੋਂ ਮਤਲਬ ਅਸੀਂ ਜਿਹੜੀ ਫਸਲ ਆ ਉਹ ਚੱਕਾਂਗੇ, ਉਹਨੂੰ ਮੰਡੀ 'ਚ ਵੀ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈਗੀ, ਉਹਦੇ ਖੇਤੋਂ ਹੀ ਚੱਕੀ ਜਾਇਆ ਕਰੂਗੀ। ਤਾਂ ਇੱਕ ਵਾਰ ਤੇ ਉਹ ਚੱਕਣਗੇ, ਜ਼ਰੂਰ ਚੱਕਣਗੇ, ਸਾਲ 2 ਸਾਲ ਦੇ ਲਈ, ਕਿਉਂਕਿ ਉਹਨਾਂ ਨੇ ਉਸ ਪਾਸੇ ਲੈ ਕੇ ਆਉਣਾ ਕਿਸਾਨਾਂ ਨੂੰ। ਤੇ ਜਦੋਂ ਉਹ ਫਸਲ ਉਹਦੇ ਖੇਤੋਂ ਹੀ ਚੱਕਣੀ ਆ ਤੇ ਮੰਡੀ 'ਚ ਜਾਣੀ ਨਹੀਂ ਹੈ, ਤਾਂ ਉਹਦੇ ਨਾਲ ਸਾਰੀ ਦੀ ਸਾਰੀ ਜਿਹੜੀ ਸਰਕਾਰੀ ਮੰਡੀ ਆ ਉਹਦਾ ਭੋਗ ਪੈ ਜਾਣਾ ਵਾ ਆਟੋਮੈਟਿਕਲੀ, ਹੈ ਨਾ। ਤਾਂ ਇਸ ਕਰਕੇ ਉਹ ਇਹ ਕਹਿ ਕੇ ਉੱਥੇ ਲੈ ਕੇ ਆ ਰਹੇ ਆ। ਪਰ ਸਵਾਲ ਇਹ ਆ ਵੀ ਜਿਹੜਾ ਕਿਸਾਨ 2 ਏਕੜ, 2.5 ਏਕੜ ਵਾਲਾ, ਜਦੋਂ ਇਹ ਮੰਡੀ ਖਤਮ ਹੋ ਗਈ ਸਰਕਾਰੀ ਮੰਡੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਨਹੀਂ ਕਹਿਣਾ ਕਿ ਤੁਹਾਡੇ ਖੇਤੋਂ ਚੱਕਣੀ ਆ, ਫਿਰ ਉਹ ਇਹੀ ਕਹਿਣਗੇ ਕਿ ਹੁਣ ਤੁਸੀਂ ਆਪ ਆ ਕੇ ਪਹੁੰਚਾਓ ਸਾਡੇ ਜਿੱਥੋਂ ਵੀ ਤੱਕ ਵੀ ਸਾਨੂੰ ਫਸਲ ਚਾਹੀਦੀ ਹੈ ਨਾ। ਤਾਂ ਕਿਸਾਨ ਜਿਹੜਾ 2-2.5 ਏਕੜ ਵਾਲਾ, ਬਹੁ ਗਿਣਤੀ ਕਿਸਾਨ ਉਹ ਆ, ਛੋਟੇ ਕਿਸਾਨੀ ਆ, ਤਾਂ ਉਹ ਜਿਨ੍ਹਾਂ ਕੋਲੇ ਸੰਦ ਸੰਧੇੜੇ ਨਹੀਂ ਪੂਰੇ ਹੈਗੇ, ਉਹ ਕਿਵੇਂ ਉੱਥੋਂ ਤੱਕ ਲੈ ਕੇ ਜਾਣਗੇ? ਇੱਕ ਜਿਹੜਾ ਉਹਨਾਂ ਨੇ ਇਹਦੇ ਵਿੱਚ ਲਾਇਸੈਂਸ ਦਾ ਕੀਤਾ ਵਾ ਕਿ ਐਕਚੁਅਲ ਦੇ ਵਿੱਚ ਤਾਂ ਜਿਹੜੀ ਇਹ ਪਾਲਿਸੀ ਆ ਉਹ ਇਸੇ ਨੀਤੀ ਤਹਿਤ ਹੀ ਆਈ ਆ ਵੀ ਇੱਕ ਮੰਡੀ, ਇੱਕ ਦੇਸ਼, ਇੱਕ ਬੋਲੀ, ਇੱਕ ਦੇਸ਼ ਨਾ, ਉਹ ਇਸੇ ਨੀਤੀ ਦੇ ਤਹਿਤ ਹੀ ਇਹ ਸਾਰਾ ਕੁਝ ਲੈ ਕੇ ਆਏ ਆ। ਜਿਹਦੇ ਵਿੱਚੋਂ ਹੁਣ ਜਦੋਂ ਮਤਲਬ ਕਿਸੇ ਖਰੀਦਦਾਰ ਨੇ ਕੋਈ ਵੀ ਫਸਲ ਦੀ ਖਰੀਦ ਕਰਨੀ ਆ, ਤਾਂ ਉਹਦੇ ਲਈ ਉਹਨਾਂ ਨੂੰ ਜਦੋਂ ਲਾਇਸੈਂਸ ਬਣਾਉਣਾ ਉਹਨਾਂ ਨੇ ਜਿਸ ਮੰਡੀ ਦਾ ਵੀ, ਮੰਨ ਲਓ ਆਪਾਂ ਹੁਣ ਮੋਗੇ 'ਚ ਖੜੇ ਆ, ਜੇ ਇੱਥੋਂ ਉਹਨੇ ਮੰਡੀ 'ਚੋਂ ਖਰੀਦ ਕਰਨੀ ਹੈ ਤਾਂ ਇੱਥੋਂ ਦਾ ਲਾਇਸੈਂਸ ਬਣੇਗਾ ਉਹਦਾ, ਹਨਾ। ਤੇ ਜੇ ਉਹਨੇ ਮੋਗਾ ਛੱਡ ਕੇ ਬਾਘੇ ਪੁਰਾਣੇ 'ਚ ਵੀ ਜੇ ਉਹਨੇ ਖਰੀਦ ਕਰਨੀ ਆ, ਤਾਂ ਉੱਥੇ ਉਹਨੂੰ ਵੱਖਰਾ ਲਾਇਸੈਂਸ ਆ ਜਿਹੜਾ ਉਹ ਬਣਾਉਣਾ ਪਊਗਾ। ਤਾਂ ਹੁਣ ਇਹਦੇ ਵਿੱਚ ਇਹ ਕਰਤਾ ਵੀ ਜੇ ਤੁਸੀਂ ਮੋਗੇ ਦਾ ਲਾਇਸੈਂਸ ਬਣਾਇਆ ਹੋਇਆ, ਤੁਸੀਂ ਭਾਵੇਂ ਕੇਰਲਾ 'ਚ ਜਾ ਕੇ ਖਰੀਦ ਕਰ ਲਓ, ਤੁਸੀਂ ਭਾਵੇਂ ਮਹਾਰਾਸ਼ਟਰ 'ਚ ਕਰ ਲਓ। ਤੇ ਇਹਦੇ ਨਾਲ ਫਾਇਦਾ ਉਹਨਾਂ ਨੂੰ ਇਹ ਹੋਏਗਾ ਖਰੀਦਦਾਰ ਨੂੰ ਕਿ ਜਿੱਥੇ ਐਮਐਸਪੀ ਨਹੀਂ ਹੈਗੀ, ਜਿੱਥੇ ਫਸਲ ਦਾ ਘੱਟ ਰੇਟ ਆ, ਸਸਤਾ ਮਿਲੂ, ਅਗਲਾ ਉੱਥੋਂ ਜਾ ਕੇ ਖਰੀਦੂਗਾ, ਨਾ ਕਿ ਉੱਥੋਂ ਖਰੀਦੂ ਜਿੱਥੇ ਐਮਐਸਪੀ ਤੇ ਉਹਨੂੰ ਖਰੀਦਣਾ ਪਊਗਾ ਨਾ। ਤੇ ਇਸ ਕਰਕੇ ਇਹ ਸਿੱਧਾ ਸਿੱਧਾ ਇਹ ਆ ਕਿ ਜਿੰਨਾ ਮਤਲਬ ਇਹ ਮੰਡੀਕਰਨ ਦੀ ਨੀਤੀ ਲੈ ਕੇ ਆਏ ਆ, ਸਾਰੀ ਦੀ ਸਾਰੀ ਇਹ ਕਾਰਪੋਰੇਟ ਦੇ ਪੱਖ 'ਚ ਲੈ ਕੇ ਆਏ ਆ ਕਿ ਸਾਰਾ ਮੁਨਾਫਾ ਕਾਰਪੋਰੇਟ ਨੂੰ ਅਸੀਂ ਕਿਵੇਂ ਪਹੁੰਚਾਉਣਾ ਵਾ। ਇਹੀ ਸਾਰਾ ਕੁਝ ਪਹਿਲਾਂ ਤਿੰਨਾਂ ਕਾਨੂੰਨਾਂ ਦੇ ਵਿੱਚ ਸੀਗਾ, ਜਿਹਦੇ 'ਚ ਉਹਨਾਂ ਨੇ ਮਤਲਬ ਉਹ ਕਿਹਾ ਸੀਗਾ ਵੀ ਕੰਟਰੈਕਟ ਫਾਰਮਿੰਗ 'ਚ ਲੈ ਕੇ ਆਏ ਸੀ ਨਾ। ਕੰਟਰੈਕਟ ਫਾਰਮਿੰਗ 'ਚ ਵੀ ਉਹਨਾਂ ਨੇ ਸ਼ਰਤ ਲਾਈ ਸੀਗੀ ਬਈ ਜਿਹੜੀ ਮਤਲਬ ਤੁਹਾਡੀ ਫਸਲ ਆ, ਉਹਦੀ ਗਰੰਟੀ ਕਿਸਾਨ ਦਊਗਾ ਵੀ ਚੰਗੀ ਹੁੰਦੀ ਆ, ਮਾੜੀ ਹੁੰਦੀ ਆ ਨਾ। ਤਾਂ ਆਪਾਂ ਉਦੋਂ ਵੀ ਕਿਹਾ ਸੀਗਾ ਵੀ ਜਿਹੜੀ ਚੀਜ਼ ਹੋਈ ਖੁੱਲੇ ਅਸਮਾਨ ਥੱਲੇ ਰਹੀ ਆ, ਜਦੋਂ ਫਸਲ ਪੱਕੀ ਤੇ ਕੋਈ ਪਤਾ ਨਹੀਂ ਕਦੋਂ ਗੜੇ ਪੈ ਜਾਣੇ ਆ, ਮੀਂਹ ਪੈ ਜਾਣਾ ਨਾ, ਉਹਦੀ ਫਸਲ ਕਦੋਂ ਖਰਾਬ ਹੋ ਜਾਣੀ ਆ, ਉਹਦੀ ਉਹ ਗਰੰਟੀ ਕਿੱਦਾਂ ਲੈ ਸਕਦਾ? ਇਨਡੋਰ ਜਿਹੜੀ ਚੀਜ਼ ਹੋ ਰਹੀ ਆ, ਅਸੀਂ ਉਹਦੀ ਗਰੰਟੀ ਲੈ ਸਕਦੇ ਹਾਂ, ਪਰ ਓਪਨ 'ਚ ਨਹੀਂ ਲੈ ਸਕਦੇ ਨਾ। ਤਾਂ ਹੁਣ ਵੀ ਜਿਹੜਾ ਆਨਲਾਈਨ 'ਚ ਵੀ ਇਹੀ ਆ, ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਕੁਆਲਿਟੀ ਦੀ, ਉਹਨਾਂ ਨੇ ਤਾਂ ਤੁਹਾਡੀ ਆਨਲਾਈਨ ਦੇਖ ਕੇ ਹੀ ਬਸ ਤੁਹਾਡੀ ਕੁਆਲਿਟੀ ਪਾਤੀ ਆ, ਚੰਗੀ ਆ ਕਿ ਮਾੜੀ ਆ, ਉਹਦੀ ਗਰੰਟੀ ਜਿਹੜੀ ਆ ਉਹ ਕਿਸਾਨ ਦੀ ਨਹੀਂ ਹੈਗੀ ਹੈ ਨਾ। ਇਹ ਉਸ ਤਰੀਕੇ ਦੇ ਨਾਲ ਮੋੜ ਘੋੜ ਕੇ ਜਿਹੜਾ ਉਹ ਵਾਪਸ ਉਹਨਾਂ ਤਿੰਨਾਂ ਕਾਨੂੰਨਾਂ ਨੂੰ ਲੈ ਕੇ ਆਏ ਕਿ ਇੱਕੋ ਡੱਬੇ ਦੇ ਵਿੱਚ ਤਿੰਨੋਂ ਕਾਨੂੰਨ ਆ ਜਿਹੜੇ ਉਹ ਬੰਦ ਕਰਕੇ ਉਹਨਾਂ ਨੇ ਪਾਤੇ। ਤੇ ਤੁਸੀਂ ਦੇਖੋ ਕਿ ਜਿਹੜੀ ਸੈਂਟਰ ਗਵਰਨਮੈਂਟ ਆ, ਉਹਨਾਂ ਨੇ ਹੁਣ ਉਸ ਦਿੱਲੀ ਦੇ ਅੰਦੋਲਨ ਦੇ ਦੌਰਾਨ ਇਹ ਗੱਲ ਫੜ ਲਈ ਕਿ ਇਹ ਰਾਜਾਂ ਦਾ ਵਿਸ਼ਾ ਖੇਤੀ ਹੈ ਨਾ, ਤਾਂ ਇਸ ਕਰਕੇ ਉਹਨਾਂ ਨੇ ਹੁਣ ਨੀਤੀ ਆਪ ਬਣਾਈ ਆ, ਪਰ ਜ਼ਿੰਮੇਵਾਰੀ ਰਾਜ ਸਰਕਾਰਾਂ ਤੇ ਪਾਤੀ ਆ ਕਿ ਤੁਸੀਂ ਲਾਗੂ ਕਰਨਾ ਇਹਨੂੰ। ਵੀ ਜੇ ਕਹਿਣਾ ਹੋਵੇ ਨਾ ਵੀ ਜਿਵੇਂ ਆਪਾਂ ਘਰ 'ਚ ਕੋਈ ਚੀਜ਼ ਬਣਾਉਣਾ, ਮਤਲਬ ਘਰ ਬਣਾਉਣਾ, ਤੇ ਘਰ ਦਾ ਇੱਕ ਬੰਦਾ ਕਹੇ ਵੀ ਨਕਸ਼ਾ ਮੇਰੀ ਪਸੰਦ ਦਾ ਹੋਊਗਾ, ਨਕਸ਼ਾ ਬਣਾ ਕੇ ਉਹਨੇ ਦੇਤਾ, ਪਰ ਪੈਸੇ ਤੁਸੀਂ ਲਾਉਣੇ ਆ ਘਰ ਤੇ ਨਾ, ਇਹਦੇ 'ਚ ਬਾਕੀ ਪਰਿਵਾਰ ਦੀ ਮਰਜ਼ੀ ਥੋੜੀ ਰਹਿ ਗਈ ਕਿ ਘਰ ਕਿਵੇਂ ਬਣਨਾ ਵਾ। ਉਹਨੇ ਤਾਂ ਸਿਰਫ ਪੈਸੇ ਲਾਏ ਆ, ਨਕਸ਼ਾ ਤਾਂ ਘਰ ਉਵੇਂ ਬਣਿਆ ਜਿਵੇਂ ਉਹਨਾਂ ਨੇ ਨਕਸ਼ਾ ਬਣਾ ਕੇ ਦਿੱਤਾ ਜਿਸ ਬੰਦੇ ਨੇ ਨਾ। ਤਾਂ ਇਹੀ ਆ, ਨੀਤੀ ਸੈਂਟਰ ਗਵਰਨਮੈਂਟ ਨੇ ਬਣਾ ਕੇ ਦਿੱਤੀ ਆ ਕਿ ਪ੍ਰਾਈਵੇਟਾਈਜੇਸ਼ਨ ਨੂੰ ਅਸੀਂ ਕਿਵੇਂ ਲੈ ਕੇ ਆਉਣਾ ਸਾਰੀਆਂ ਮੰਡੀਆਂ ਦੇ ਵਿੱਚ, ਕਿਵੇਂ ਸਾਰਾ ਇਹ ਢਾਂਚਾ ਖਤਮ ਕਰਨਾ ਵਾ, ਕਿਉਂਕਿ ਜੇ ਸਰਕਾਰੀ ਮੰਡੀ ਨਹੀਂ ਰਹੂਗੀ ਤਾਂ ਇਹਦਾ ਮਤਲਬ ਸਾਫ਼ ਆ ਕਿ ਸੂਬਾ ਸਰਕਾਰਾਂ ਦਾ ਅਧਿਕਾਰ ਵੀ ਜਿਹੜਾ ਉਹ ਨਹੀਂ ਰਹੂਗਾ ਖੇਤੀ ਦੇ ਵਿੱਚ, ਹਨਾ। ਤਾਂ ਇਸ ਤਰੀਕੇ ਦੇ ਨਾਲ ਉਹਨਾਂ ਨੇ ਹੁਣ ਇਹ ਗੱਲ ਜਿਹੜੀ ਆ ਉਹ ਸੂਬਾ ਸਰਕਾਰਾਂ ਸਿਰ ਪਾਉਣ ਦੀ ਕੀਤੀ ਆ ਵੀ ਤੁਸੀਂ ਇਹਨੂੰ ਲਾਗੂ ਕਰੋ, ਬਣਾ ਅਸੀਂ ਦਿੱਤੀ ਆ, ਪਰ ਇਹ ਤੋਂ ਨਹੀਂ ਇੱਧਰ ਉੱਧਰ ਹੋਣਾ ਤੁਸੀਂ, ਹਨਾ। ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਨੇ।
ਅੱਛਾ, ਹਰਦੀਪ ਜੀ, ਇਹ ਤਾਂ ਗੱਲ ਰਹੀ ਵੀ ਜੇਕਰ ਦੇਖੀਏ ਕਿਸਾਨ ਦੇ ਐਂਗਲ ਤੋਂ ਗੱਲ ਹੋ ਗਈ, ਹੋਰ ਤਬਕੇ ਵੀ ਜਿਹੜੇ ਉਹ ਮੰਡੀ ਦੇ ਉੱਤੇ ਨਿਰਭਰ ਆ, ਮਜ਼ਦੂਰ ਤਬਕਾ ਵੱਡੇ ਪੱਧਰ ਦੇ ਉੱਤੇ ਮੰਡੀ ਦੇ ਉੱਤੇ ਨਿਰਭਰ ਆ, ਛੋਟਾ ਆੜ੍ਹਤੀਆ ਮੰਡੀ ਦੇ ਉੱਤੇ ਨਿਰਭਰ ਆ, ਜਾਂ ਹੋਰ ਡਰਾਈਵਰ ਭਾਈਚਾਰਾ ਉਹ ਮੰਡੀ ਦੇ ਉੱਤੇ ਨਿਰਭਰ ਆ, ਸਾਰੇ ਤਬਕੇ ਨਿਰਭਰ ਆ, ਉਹਨਾਂ ਦਾ ਕਿਸ ਤਰੀਕੇ ਨਾਲ ਨੁਕਸਾਨ ਹੋਊ?
ਤੁਸੀਂ ਦੇਖੋ ਜੀ, ਜਿਹੜੀ ਜਦੋਂ ਸਰਕਾਰੀ ਖਰੀਦ ਮਤਲਬ FCI ਕਰਦੀ ਆ ਨਾ, ਜਦੋਂ ਇਹ ਬਣੀ ਸੀਗੀ ਤਾਂ ਇਹਦਾ ਇੱਕ ਮੋਟਿਵ ਸੀਗਾ ਵੀ ਆਪਾਂ ਮਤਲਬ ਇਹ ਕਿਉਂ ਕਰਨੀ ਆ ਖਰੀਦ, ਹੈ ਨਾ। ਉਹਦੇ 'ਚ ਇਹ ਸੀਗਾ ਵੀ ਇੱਕ ਤਾਂ ਕਿਸਾਨਾਂ ਨੂੰ ਮਤਲਬ ਮਿੱਥੇ ਰੇਟ ਤੇ ਜਿਹੜੀ ਉਹਦੀ ਫਸਲ ਆ ਉਹ ਵੱਧ ਤੋਂ ਵੱਧ ਰੇਟ ਤੇ ਜਿਹੜੀ ਖਰੀਦ ਕਰਨੀ ਕਰਨੀ ਆ ਉਹਦੀ, ਹਨਾ। ਦੂਸਰਾ ਸੀਗਾ ਕਿ ਜਿਹੜੀ ਜਨਤਕ ਵੰਡ ਪ੍ਰਣਾਲੀ ਆ ਉਹ ਬਣਾਈ ਰੱਖਣੀ ਆ ਕਿ ਜਿਹੜੇ ਸਾਡੇ ਇੱਥੇ 80 ਕਰੋੜ ਲੋਕ ਨੇ ਜਿਹੜੇ ਮਤਲਬ ਮਹਿੰਗਾ ਅਨਾਜ ਨਹੀਂ ਖਰੀਦ ਸਕਦੇ ਤੇ ਉਹਨਾਂ ਨੂੰ ਸਸਤਾ ਰਾਸ਼ਨ ਆ ਜਿਹੜਾ ਉਹ ਮੁਹੱਈਆ ਕਰਵਾਉਣਾ, ਹਨਾ। ਤੇ ਉਹਦੇ ਤਹਿਤ ਇਹ ਸਾਰਾ ਕੁਝ ਆਇਆ ਸੀਗਾ ਤੇ ਜਿਹਦੇ 'ਚ ਸਬਸਿਡੀਆਂ ਵੀ ਤੈਅ ਸੀਗੀਆਂ। ਤਾਂ ਹੁਣ ਜਦੋਂ ਇਹ ਪ੍ਰਾਈਵੇਟ ਮੰਡੀ ਆਈ ਆ, ਕਿਉਂਕਿ FCI ਟੁੱਟੂਗੀ ਸਾਰੀ ਦੀ ਸਾਰੀ, ਸਾਰਾ ਸਰਕਾਰੀਕਰਨ ਟੁੱਟੇਗਾ, ਹਨਾ, ਤਾਂ ਇਹਦੇ ਨਾਲ ਸਭ ਤੋਂ ਵੱਡਾ ਹੱਲਾ ਜਿਹੜਾ ਵਾ 80 ਕਰੋੜ ਲੋਕਾਂ ਤੇ ਆ, ਜਿਹੜੇ ਲੋਕ ਮਤਲਬ ਮਹਿੰਗਾ ਰਾਸ਼ਨ ਖਰੀਦ ਨਹੀਂ ਸਕਦੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਮਤਲਬ ਜਿਹੜੇ ਲੋਕ ਸਵੇਰ ਤੋਂ ਦਿਹਾੜੀ ਕਰਨ ਚਲੇ ਜਾਂਦੇ ਆ ਕਿ ਉਹਨਾਂ ਨੇ ਸ਼ਾਮ ਦਾ ਗੁਜ਼ਾਰਾ ਕਰਨਾ ਹੁੰਦਾ ਨਾ, ਉਹਨਾਂ ਲੋਕਾਂ ਲਈ ਇਹ ਸਭ ਤੋਂ ਮਤਲਬ ਜਿਹੜਾ ਖਤਰਨਾਕ ਆ ਕਿ ਉਹ ਲੋਕ ਕਿਵੇਂ ਖਰੀਦਣਗੇ। ਕਿਉਂਕਿ ਜਦੋਂ ਪ੍ਰਾਈਵੇਟ ਹੋ ਗਿਆ, ਉਹਨਾਂ ਨੇ ਕਾਲਾ ਬਾਜ਼ਾਰੀ ਨੂੰ ਵੀ ਬੜਾਵਾ ਦੇਣਾ ਵਾ, ਉਹਨਾਂ ਨੇ ਸਾਰਾ ਕੁਝ ਗੋਦਾਮਾਂ ਦੇ ਵਿੱਚ ਜਮ੍ਹਾਂ ਕਰਕੇ ਰੱਖਣਾ ਏ।
ਤਾਂ ਜਦੋਂ ਦਿਲ ਕੀਤਾ ਉਹਦਾ ਰੇਟ ਵਧਾ ਕੇ ਮਹਿੰਗੇ ਭਾਅ ਤੇ ਵੇਚਣਗੇ। ਉਦਾਹਰਨ ਦੇ ਤੌਰ ਤੇ ਆ, ਹੁਣ ਜਿਵੇਂ ਗੰਢਿਆਂ ਦੀ ਕੋਈ ਵੀ ਮਤਲਬ ਐਮਐਸਪੀ ਨਹੀਂ ਹੈਗੀ, ਜਿਸ ਕਰਕੇ ਉਹ ਆਏ ਸਾਲ ਉਹਦਾ ਰੇਟ ਆ ਕਦੀ ਵੱਧ ਜਾਂਦਾ, ਕਦੀ ਘਟ ਜਾਂਦਾ ਨਾ, ਲੋਕਾਂ ਦੀ ਚੀਕ ਕਢਾ ਦਿੰਦੇ ਆ ਗੰਢੇ। ਤਾਂ ਇਸ ਕਰਕੇ ਜੇ ਉਹਦਾ ਰੇਟ ਐਮਐਸਪੀ 'ਚ ਹੁੰਦਾ ਤਾਂ ਉਹੀ ਗੰਢੇ ਮਤਲਬ 10-20 ਰੁਪਏ ਕਿਲੋ ਤੋਂ ਵੱਧ ਨਹੀਂ ਵਧਣੇ ਸੀਗੇ। ਤਾਂ ਜੇ ਹੁਣ ਇਹ ਸਾਰੇ ਅਨਾਜ ਦੇ ਉੱਪਰ ਮਤਲਬ ਇਹ ਮਾਰਕੀਟ ਆ ਗਈ ਆ ਪ੍ਰਾਈਵੇਟ ਮੰਡੀਆਂ ਦੇ ਵਿੱਚ ਨਾ, ਤਾਂ ਇਹਦੇ ਨਾਲ ਇਹ ਤਬਕਾ ਸਾਰੇ ਦਾ ਸਾਰਾ ਖਤਮ ਹੋ ਜਾਏਗਾ। ਲੋਕਾਂ ਦੇ ਵਿੱਚ ਇੱਕ ਭੁੱਖਮਰੀ ਆ ਜਿਹੜੀ ਉਹ ਫੈਲੂਗੀ। ਜਿੰਨਾ ਮਤਲਬ ਆੜ੍ਹਤੀਆ ਕੰਮ ਕਰ ਰਿਹਾ ਵਾ, ਚਾਹੇ ਉਹ ਛੋਟਾ ਚਾਹੇ ਵੱਡਾ, ਉਹ ਸਾਰੇ ਬੇਰੁਜ਼ਗਾਰ ਹੋਣਗੇ। ਔਰ ਖਾਸ ਕਰਕੇ ਜਿਹੜਾ ਢੋਆ ਢੁਆਈ ਦਾ ਕੰਮ ਹੁੰਦਾ ਸੀ, ਇੱਧਰੋਂ ਉੱਧਰ ਜਾਣਾ, ਉਹ ਸਾਰਾ ਜਿਹੜਾ ਵਾ ਉਹ ਰੁਕੇਗਾ। ਮੰਡੀਆਂ ਦੇ ਵਿੱਚ ਮਜ਼ਦੂਰ ਆ ਜਿਹੜਾ ਉਹਨੂੰ ਮਤਲਬ ਹਾੜੀ ਸਾਉਣੀ ਦੋਨੋਂ ਸੀਜ਼ਨਾਂ 'ਚ ਕੰਮ ਮਿਲਦਾ ਸੀਗਾ, ਮਤਲਬ ਘੱਟੋ ਘੱਟ 4 ਲੱਖ ਮਜ਼ਦੂਰ ਆ ਜਿਹੜਾ ਮੰਡੀਆਂ 'ਚ ਕੰਮ ਕਰਦਾ ਸੀ, ਉਹਨਾਂ ਸਾਰਿਆਂ ਦਾ ਕੰਮ ਛੁੱਟੂਗਾ ਇਹਦੇ ਵਿੱਚੋਂ। ਔਰ ਇਹ ਗੱਲ ਇਹੀ ਆ ਕਿ ਇਹ ਇਕੱਲਾ ਕਿਸਾਨੀ ਨੂੰ ਦਰੜਨ ਵਾਲਾ ਨਹੀਂ ਆ, ਇਹ ਆਲ ਓਵਰ ਜਿੰਨੇ ਸਮਾਜ ਦੇ ਵਿੱਚ ਲੋਕ ਰਹਿ ਰਹੇ ਆ, ਜਿਹੜੇ ਇਸ ਧੰਦਿਆਂ ਦੇ ਨਾਲ ਜੁੜੇ ਹੋਏ ਆ, ਮਤਲਬ ਇੱਕ ਦੂਸਰੇ ਨਾਲ ਚੇਨ ਆ ਉਹਨਾਂ ਦੀ ਜੁੜੀ ਹੋਈ ਹੈ ਨਾ, ਉਹ ਸਾਰਾ ਸਰਕਲ ਟੁੱਟੂਗਾ ਇਹਦੇ ਨਾਲ ਤੇ ਸਾਰੇ ਦਾ ਸਾਰਾ ਮੁਨਾਫਾ ਹੀ ਜਾਣਾ ਕਾਰਪੋਰੇਟ ਕੋਲੇ ਆ, ਉਹਨਾਂ ਨੂੰ ਹੀ ਫਾਇਦਾ ਹੋਣਾ, ਬਾਕੀ ਸਾਰੇ ਲੋਕਾਂ ਨੇ ਮਹਿੰਗਾਈ ਦਾ ਸ਼ਿਕਾਰ ਹੋਣਾ ਵਾ ਤੇ ਜਿਹਦੇ 'ਚ ਉਹਨਾਂ ਨੂੰ ਬਹੁਤ ਵੱਡਾ ਖਮਿਆਜ਼ਾ ਜਿਹੜਾ ਉਹ ਭੁਗਤਣਾ ਪਏਗਾ।
ਜੀ, ਧੰਨਵਾਦ।